ਸਬਸਕ੍ਰਾਈਬ ਕਰੋ LIVING PUNJAB NEWS channel ਨੂੰ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰੋ ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਦੇਖਣ ਲਈ।
ਹੁਣ ਨੂੰ ਸੂਚਨਾ ਮਿਲ ਰਹੀ ਹੈ ਕਿ pakistan ਦੇ ਵਿੱਚ ਜਿਹੜਾ indian army ਨੇ ਜਿਹੜਾ ਆਪਣਾ ਅਟੈਕ ਕੀਤਾ, ਜਿਹਦੇ ਵਿੱਚ ਕਾਫੀ ਜਿਹੜਾ ਉਹਨਾਂ ਨੂੰ ਮਤਲਬ ਕਿ ਜਿਹੜਾ ਨੁਕਸਾਨ ਹੁੰਦਾ ਪਹੁੰਚਿਆ, ਦੇ ਅੱਡੇ ਜਿਹੜੇ ਤਬਾਹ ਕੀਤੇ ਗਏ। ਕੀ ਤੁਸੀਂ ਇਹਦੇ ਬਾਰੇ ਕਹਿਣਾ ਚਾਹੁੰਦੇ ਹੋ?
ਇਹ ਬਿਲਕੁਲ ਠੀਕ ਕੀਤਾ ਹੈਗਾ, ਕਿਉਂਕਿ ਅੱਜ ਦਾ ਨਹੀਂ, ਜਦੋਂ ਦਾ ਵੀ ਇਹ ਬਣਿਆ ਹੈਗਾ ਉਦੋਂ ਦਾ ਹਰ ਰੋਜ਼ ਕੋਈ ਨਾ ਕੋਈ ਬੱਚਾ ਜਿਹੜਾ ਮਰਦਾ ਹੈਗਾ, ਅਤੇ ਯੂਥ ਨੂੰ ਬਚਾਉਣ ਵਾਸਤੇ ਇੰਡੀਆ ਨੇ ਜੋ ਕੀਤਾ ਬਿਲਕੁਲ ਠੀਕ ਕੀਤਾ ਹੈਗਾ, ਔਰ ਅਗਰ ਹੋਰ ਵੀ ਕੁਝ ਕਰਨਾ ਚਾਹੁੰਦਾ ਤਾਂ ਉਹਦਾ ਵੀ ਮੂੰਹ ਤੋੜ ਜਵਾਬ ਜਿਹੜਾ ਨਾ ਉਹ ਦੇਣਾ ਚਾਹੀਦਾ। ਤੋ ਮੈਂ ਜਿੱਦਾਂ ਪਹਿਲੇ ਵੀ ਲੈਕਚਰ ਦਿੱਤਾ ਹੈ ਕਿ ਇਹੋ ਜਿਹੀ ਸੰਸਥਾ ਬਣੀ ਦੀ ਹੈਗੀ ਕਿ ਜਿਹੜੇ ਕੋਈ ਜੋ ਗਲਤ ਕਰਦਾ ਹੈਗਾ ਉਹਨੂੰ ਰੋਕਣਾ ਚਾਹੀਦਾ। ਯੂ ਐਨ ਨੂੰ ਹੈ, ਇੰਟਰਨੈਸ਼ਨਲ ਸਮਝੌਤੇ ਨੇ, ਫੋਰਨ ਪਾਲਿਸੀਜ਼, ਇਹਨਾਂ ਅੱਤਵਾਦੀ ਚੰਦ ਅੱਤ ਅੱਤਵਾਦੀਆਂ ਨੂੰ ਜਿਹੜੇ ਨੇ ਮੁੱਠੀ ਭਰ ਜਿਹੜੇ ਸਾਰੇ ਸਮਾਜ ਨੂੰ, ਸਾਰੇ ਵਰਲਡ ਨੂੰ ਤੰਗ ਕਰਨ ਦੀ ਕੋਸ਼ਿਸ਼ ਕਰਦੇ ਨੇ। ਵਰਲਡ ਲੈਵਲ 'ਤੇ ਇਹਨਾਂ ਦਾ ਸੁਧਾਰ ਕਰਨਾ ਚਾਹੀਦਾ। ਔਰ ਜਿਹੜੇ ਸੁਣਿਆ ਤੇ ਆਇਆ ਕਿ ਅੱਜ ਮੈਂ ਦੇਖਿਆ ਨਹੀਂ ਵੈਸੇ ਕਿ ਜਿਹੜਾ ਰਾਤੀ ਇੰਡੀਅਨ ਅਟੈਕ ਕੀਤਾ ਬਿਲਕੁਲ ਸਹੀ ਕੀਤਾ ਹੈਗਾ, ਅਤੇ ਤਾਂ ਹੀ ਇਹ ਜਿਹੜੇ ਚੰਦ ਲੋਕੀ ਨੇ ਮਰਦੇ ਨੇ ਅਤੇ ਹੁਣ ਦੂਸਰੀ ਦੁਨੀਆ ਨੂੰ ਆਰਾਮ ਦੀ ਨਾਲ ਕੰਮ ਕਰਨ ਦੀ ਔਰ ਆਪਣੇ ਜਿਹੜਾ ਮਨੁੱਖ ਦਾ ਜੀਵਨ ਹੈ ਨਾ ਉਹ ਠੀਕ ਤਰੀਕੇ ਨਾਲ ਬਿਤਾਉਣ ਦੀ ਪ੍ਰੇਰਨਾ। ਹਾਂ, ਇਹ ਤੋਂ ਇਹ ਦੇਖ ਕੇ ਮੈਂ ਬਿਲਕੁਲ ਨਹੀਂ ਕਰਦਾ, ਔਰ ਮੇਰਾ will power ਜਿਹੜੀ ਹੈ ਜਾਂ ਮਨ ਵਿਗਿਆਨ ਵੀ ਮੈਂ ਕਾਫੀ ਸਟਰੋਂਗ ਮਹਿਸੂਸ ਕਰਦਾ ਹਾਂ ਕਿ ਜੇ ਮੇਰੀ ਸ਼ਹਾਦਤ ਦੇ ਬੱਚੇ ਦੀ ਸ਼ਹਾਦਤ ਜਿਹੜੀ ਉਹ ਵਿਅਰਥ ਨਹੀਂ ਜਾ ਰਹੀ, ਔਰ ਉਹ ਜੋ ਇੰਡੀਅਨ ਕੀਤਾ ਹੈਗਾ ਉਹ ਠੀਕ ਕੀਤਾ ਹੈਗਾ, ਅਤੇ ਇਹ ਤਾਂ ਹੀ ਇਹਨਾਂ ਲੋਕਾਂ 'ਤੇ ਠੱਲ੍ਹ ਪਾਈ ਜਾਂਦੀ ਹੈ ਅਤੇ ਸਮਾਜ 'ਤੇ ਲੈਵਲ 'ਤੇ ਜਿਹੜਾ ਸੁਧਾਰ ਹੋ ਸਕਦਾ। ਕੰਟਰੀ, ਇੰਟਰਨੈਸ਼ਨਲ, ਨੈਸ਼ਨਲ ਔਰ ਵਰਲਡ, ਇਹ ਸਾਰੇ ਅਜੇ ਚੀਜ਼ 'ਤੇ ਵੀ ਕਹਿਣਗੇ ਔਰ ਮੇਰੀ ਗੱਲ ਨੂੰ ਬਿਲਕੁਲ ਠੀਕ ਪੈਰੀ ਕਰਨਗੇ ਕਿ ਚੰਦ ਬੰਦੇ ਜਿਹੜੇ ਨੇ।
ਜਿਸ ਤਰ੍ਹਾਂ ਇਹ ਹਮਲਾ ਹੋਇਆ, ਉਹਨਾਂ 'ਤੇ ਵੀ ਜੇ ਉਹਨਾਂ ਦੇ ਵੀ ਕੋਈ ਬੰਦੇ ਨੌਜਵਾਨ ਮਰੇ ਹੋਣਗੇ, ਕਿ ਤੁਹਾਨੂੰ ਥੋੜ੍ਹੀ ਇਹਦੇ ਨਾਲ ਲੱਗੀ ਜ਼ਖਮਾਂ ਦੇ ਨਾਲ
ਹਾਂ, ਜਿਸ ਤਰ੍ਹਾਂ ਮੈਨੂੰ ਮਹਿਸੂਸ ਹੁੰਦਾ ਪਿਆ ਜੇ ਉਹਨਾਂ ਦੇ ਨੌਜਵਾਨ ਹੀ ਮਰੇ ਹੋਏ ਨੇ ਤਾਂ ਉਹ ਵੀ ਇੱਦਾਂ ਕਰਨਗੇ, ਉਹ ਵੀ ਸੋਚਦੇ ਹੋਣਗੇ। ਤਾਂ ਔਰ ਇਹ ਮੈਂ ਨਹੀਂ ਚਾਹੁੰਦਾ ਕਿ ਇੰਨੀ ਵੱਡੀ ਲੜਾਈ ਹੋਏ, ਲੇਕਿਨ ਇਹ ਜਿਹੜੇ ਚੰਦ ਬੰਦੇ ਆ ਇਹਨਾਂ ਨੂੰ ਹਰ ਤਰੀਕੇ ਨਾਲ ਬਰਤਨ ਬੱਚੇ ਤੋਂ ਲੈ ਕੇ ਬੁੱਢੇ ਤੱਕ ਪਕੜਨ ਦੀ ਕੋਸ਼ਿਸ਼ ਕਰੋ।
ਥੋੜ੍ਹੀ ਰਾਹਤ ਮਿਲੀ ਹੈ?
ਔਰ ਮੇਰੇ ਬੱਚੇ ਦੀ ਸਪਿਰਿਟ ਇਹ ਸੀ ਕਿ ਮੈਂ ਅੱਤਵਾਦੀ ਪਕੜਨ ਜਾਣਾ, ਜਦੋਂ ਮੇਰੇ ਕੋਲ ਹੋ ਕੇ ਗਿਆ ਅਤੇ ਮੇਰੀ ਡਿਊਟੀ ਨਾ ਅੱਤਵਾਦੀ ਪਕੜਨ 'ਤੇ ਲੱਗੀ ਹੋਈ ਹੈ ਅਤੇ ਤੂੰ ਘਬਰਾਉਣਾ ਨਹੀਂ। ਹੈਂ, ਇਹੋ ਜਿਹੇ ਲਫ਼ਜ਼ ਹੈ। ਅਤੇ ਇਹਨਾਂ ਅੱਤਵਾਦੀ ਚੰਦ ਬੰਦੇ ਨੇ ਜਿਹੜੇ ਸਾਰੇ ਸਮਾਜ ਨੂੰ, ਸਾਰੇ ਵਰਲਡ ਨੂੰ ਤੰਗ ਕਰਦੇ ਪਏ ਆ, ਔਰ ਇਹ ਇਸ ਚੀਜ਼ ਨੂੰ ਜਿਹੜਾ ਰੋਕਣ ਵਾਸਤੇ ਜਿਹੜੀ ਕੋਈ ਕੀ ਉਪਰਾਲਾ ਕੀਤਾ ਗਿਆ ਇੰਡੀਆ ਨੇ, ਇਹ ਬਿਲਕੁਲ ਸਹੀ ਕੀਤਾ ਗਿਆ।
ਥੋੜ੍ਹੀ ਮਿਲੀ, ਤੁਹਾਨੂੰ ਮਿਲੀ ਥੋੜ੍ਹੀ ਰਾਹਤ ਇਹਦੇ ਨਾਲ?
ਇਹਨਾਂ ਨੇ ਮੈਨੂੰ, ਹਾਂ, ਮੇਰੇ ਮੌਸਮਾਂ 'ਤੇ ਬਿਲਕੁਲ ਮੇਰੇ ਜ਼ਖਮਾਂ 'ਤੇ ਜਿਹੜੇ ਅੱਲੇ ਜ਼ਖਮ ਇਹਨਾਂ 'ਤੇ ਬਿਲਕੁਲ ਮਰ੍ਹਮ ਲੱਗਣ ਦੀ ਕੋਸ਼ਿਸ਼ ਹੋ ਰਹੀ ਹੈ, ਔਰ ਮੈਂ ਖੁਦ ਵੀ ਇਹਦੇ ਵਿੱਚ ਆਉਣ ਨੂੰ ਤਿਆਰ ਹਾਂ ਕਿ ਆ ਕੇ ਜਿਹੜੇ ਮੈਂ ਮੈਂ ਬਿਆਨ ਦਿੱਤਾ ਹੈਗਾ ਕਿ ਪਿਛਲੇ ਕੀ ਨਾ ਪਚਵੰਜਾ ਇਹ ਹੈ ਕਿ ਕਿਹੜੀ ਪੈਂਤੀ ਹੈ ਜਿਹੜੀ ਇਹ ਧਾਰਾ ਟੁੱਟੇਗੀ ਅਤੇ ਝੰਡਾ ਸਾਡਾ ਕੋਈ ਹੋਰ ਹੋਏਗਾ, ਝੰਡਾ ਤੇਰਾ ਕਿਤੇ ਹੋਰ ਹੀ ਹੋਣਾ ਤੇ ਦੱਸਾਂਗੇ ਵੀ ਤੈਨੂੰ, ਤੇਰੇ ਝੰਡੇ ਨੂੰ ਦੇਖਾਂਗੇ ਵੀ।
ਇਹ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਰਾਤ ਨੂੰ indian army ਵੱਲੋਂ ਸਾਢੇ ਤਿੰਨ ਵਜੇ surgical strike ਕੀਤੀ ਗਈ ਹੈ pakistan ਦੇ, ਮੈਂ ਮੰਨਦਾ ਕਿ ਭਾਰਤ ਸਰਕਾਰ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ, ਕਿਉਂਕਿ ਜਿਸ ਤਰ੍ਹਾਂ ਸਾਡੇ ਚਾਲੀ ਬਤਾਲੀ ਜਵਾਨ ਸ਼ਹੀਦ ਹੋਏ ਸੀ ਪੁਲਵਾਮਾ ਹਮਲੇ ਦੇ ਵਿੱਚ, ਇਹ ਭਾਰਤ ਸਰਕਾਰ ਵੱਲੋਂ ਜੋ surgical strike ਕੀਤੀ ਗਈ ਹੈ, ਇਹ ਸਾਡੇ ਜ਼ਖਮਾਂ 'ਤੇ ਜ਼ਰੂਰ ਮਲ੍ਹਮ ਲਗਾਏਗੀ। ਬਾਕੀ ਚ ਬਾਕੀ ਚੰਦ ਇਹ ਜੋ ਆਤੰਕਵਾਦੀ ਹੈਗੇ ਨੇ, ਇਹਨਾਂ ਕਰਕੇ ਪੂਰੇ ਵਰਲਡ ਨੂੰ ਨੁਕਸਾਨ ਪਹੁੰਚ ਰਿਹਾ। ਇਹ ਭਾਰਤ ਸਰਕਾਰ ਵੱਲੋਂ, indian army ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਇਹ ਜੋ surgical strike ਕੀਤੀ ਗਈ ਰਾਤ ਨੂੰ, ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਉਹ ਵੀ ਇਹ ਆਤੰਕਵਾਦੀ ਵੀ ਹਮਲਾ ਕਰਨ ਲੱਗੇ ਸੋਚਣਗੇ ਕਿ ਅਗਰ ਆਪਾਂ ਇਹ ਕੰਮ ਕਰਾਂਗੇ ਤਾਂ ਹਿੰਦੁਸਤਾਨ ਦੀ ਆਰਮੀ ਹੈ ਜੋ ਹਿੰਦੁਸਤਾਨ ਦੀ ਸਰਕਾਰ ਹੈ, ਸਾਨੂੰ ਮੂੰਹ ਤੋੜ ਜਵਾਬ ਦੇਵੇਗੀ। ਮੇਰਾ ਖਿਆਲ ਹੈ ਕਿ ਬਹੁਤ ਵਧੀਆ ਉਪਰਾਲਾ ਭਾਰਤ ਸਰਕਾਰ ਵੱਲੋਂ ਜਾਂ indian army ਵੱਲੋਂ ਜੋ ਜੁਆਇਨ ਕਰਕੇ ਕੀਤਾ ਗਿਆ ਹੈ, ਇਹ ਬਹੁਤ ਇਹ ਬਹੁਤ ਵਧੀਆ ਮਿਲਿਆ। ਅੱਗੇ ਤੋਂ ਉਹ ਜ਼ਰੂਰ ਸੋਚਣਗੇ ਹਮਲਾ ਕਰਨ ਵੇਲੇ ਕਿ ਜੇ ਅਸੀਂ ਕਰਾਂਗੇ ਤਾਂ ਸਾਨੂੰ ਮੂੰਹ ਤੋੜ ਜਵਾਬ ਮਿਲੇਗਾ।